ਉਹ ਹੈਂਡ ਰਾਈਟਿੰਗ ਤੇ ਕੈਲੀਗ੍ਰਾਫੀ 'ਚ ਇੱਕ ਫਰਕ ਇਹ ਚੀਜ਼ ਹੈ ਕਿ ਇਹਦੇ ਵਿੱਚ ਅਸੀਂ ਅੱਖਰਾਂ ਦੀ ਬਣਾਵਟ ਨੂੰ ਥੋੜਾ ਨਿਖਾਰਦੇ ਹਾਂ, ਉਹਦੇ ਵਿੱਚ ਥੋੜਾ ਜਿਹਾ ਡਿਜ਼ਾਈਨਿੰਗ, ਥੋੜਾ ਆਰਟ ਆਪਣਾ ਜ਼ਰੂਰ ਸ਼ਾਮਲ ਕਰਦੇ ਹਾਂ ਕਿ ਜਿਹਦੇ ਨਾਲ ਰਿਸਪੌਂਸ ਵੀਰੇ ਇਸ ਤਰੀਕੇ ਨਾਲ ਹੈ ਕਿ ਬਹੁਤ ਹੀ ਵਧੀਆ, ਮਤਲਬ ਮੈਂ ਜਿੰਨਾ ਐਕਸਪੈਕਟ ਨਹੀਂ ਸੀ ਕੀਤਾ ਉਹ ਤੋਂ ਕਿਤੇ ਵੱਧ ਆ। ਔਰ ਵੱਡੀ ਗੱਲ ਇਹ ਹੈ ਕਿ ਜਦੋਂ ਅਸੀਂ ਪੰਜਾਬੀ ਨੂੰ ਦੇਖ ਕੇ ਅਸੀਂ ਇਹ ਕਹਿੰਦੇ ਕਿ ਨਹੀਂ, ਮੇਰੇ ਕੋਲ ਆ ਰਹੇ ਨੇ ਕਿ ਨਾਮ ਲਿਖੋ, ਮੈਂ ਕਹਿੰਦਾ ਜੀ ਇੰਗਲਿਸ਼ 'ਚ, ਕਹਿੰਦੇ ਨਹੀਂ ਨਹੀਂ ਜੀ ਪੰਜਾਬੀ 'ਚ ਲਿਖਣਾ। ਸੋ ਪੇਸ਼ੇ ਵਜੋਂ ਸ਼ਾਇਦ ਤੁਸੀਂ ਹੈਰਾਨ ਹੋਵੋਗੇ, ਪੇਸ਼ੇ ਵਜੋਂ ਮੈਂ ਕੰਪਿਊਟਰ ਟੀਚਰ ਹਾਂ ਜੀ। ਇਹ ਮੇਰਾ ਜੀ ਇਸ ਕਾਰਜ ਦੇ ਨਾਲ ਮੇਰੇ ਸਟੱਡੀ ਦਾ ਕੋਈ ਲੈਣਾ ਦੇਣਾ ਨਹੀਂ ਆ, ਇਹ ਬਸ ਗੁਰੂ ਦੇ ਉਦਮ ਸਦਕਾ ਇਹ ਕਾਰਜ ਕੀਤਾ ਤੇ ਅੱਜ ਮੈਂ ਇਸ ਖਾਲਸਾ ਕਾਲਜ ਦੇ ਵਿਹੜੇ ਵਿੱਚ ਆਪਣਾ ਇਸ ਪ੍ਰਦਰਸ਼ਨੀ ਨੂੰ ਲੈ ਕੇ ਆਇਆ ਹੋਇਆ ਤਾਂ ਮੇਰੇ ਲਈ ਇੱਕ ਆਪਣਾ ਸੁਭਾਗ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਿਪ ਸਿੰਘ ਕਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਖਾਲਸਾ ਕਾਲਜ ਵਿਖੇ, ਜਿੱਥੇ ਕਿ ਪੁਸਤਕ ਮੇਲਾ ਲੱਗਿਆ। ਜੀ ਹਾਂ, ਪੁਸਤਕ ਮੇਲਾ ਹਰ ਸਾਲ ਇੱਥੇ ਲੱਗਦਾ ਹੈ ਤੇ ਇੱਥੇ ਕਿਤਾਬਾਂ ਦੇ ਪ- ਜਿਹੜੇ ਮੇਲੇ ਲੱਗਦੇ ਨੇ, ਲੋਕੀ ਜਿੱਥੇ ਕਿਤਾਬਾਂ ਖਰੀਦਣ ਆਉਂਦੇ ਨੇ, ਲੈਣ ਆਉਂਦੇ ਨੇ। ਕੁਝ ਇੱਥੇ ਕਿਤਾਬਾਂ ਫ੍ਰੀ ਵੀ ਮਿਲਦੀਆਂ ਨੇ ਤੇ ਕੁਝ ਇੱਥੇ ਪੈਸੇ ਦੇ ਕੇ ਵੀ ਖਰੀਦਣੀਆਂ ਪੈਂਦੀਆਂ ਨੇ। ਪਰ ਮੇਨ ਗੱਲ ਇਹ ਹੈ, ਜਦੋਂ ਇਹ ਮੇਲਾ ਲੱਗਦਾ ਤੇ ਲੋਕੀ ਜਿਹੜੇ ਨੇ ਕਿ ਇੱਥੇ ਬੜੇ ਦੂਰੋਂ ਦੂਰੋਂ ਇਸ ਮੇਲੇ ਦੇ ਵਿੱਚ ਆਉਂਦੇ ਨੇ ਤੇ ਇਸ ਵਕਤ ਅਸੀਂ ਮੌਜੂਦ ਹਾਂ ਉਸ ਮੇਲੇ ਦੇ ਵਿੱਚ ਤੇ ਇੱਥੇ ਇੱਕ ਕੈਲੀਗ੍ਰਾਫੀ ਕਰਦੇ ਨੇ ਵੀਰ, ਗਗਨ ਨਾਮ ਹੈ ਉਹਨਾਂ ਦਾ, ਤੇ ਤੁਸੀਂ ਦੇਖ ਸਕਦੇ ਇਹਨਾਂ ਦਾ ਇੱਥੇ ਸਟਾਲ ਲੱਗਾ ਹੋਇਆ ਤੇ ਇੱਥੇ ਅ, ਅਸੀਂ ਅ, ਤੁਹਾਨੂੰ ਦਿਖਾਉਂਦੇ ਹਾਂ ਕਿ ਕਿੰਨੀ ਸੋਹਣੀ ਜਿਹੜੀ ਹੈ ਕਿ ਇੱਥੇ ਕੈਲੀਗ੍ਰਾਫੀ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਵੀਰ ਜੀ ਉਹਨਾਂ ਨੇ ਡਿਸਪਲੇ ਵੀ ਲਗਾਈਆਂ ਹੋਈਆਂ ਨੇ, ਪੰਜਾਬੀ ਦੇ ਵਿੱਚ ਲਿਖਦੇ ਨੇ, ਅੰਗਰੇਜ਼ੀ ਵਿੱਚ ਲਿਖਦੇ ਨੇ। ਲੋਕੀ ਇੱਥੇ ਆਉਂਦੇ ਨੇ, ਉਹਨਾਂ ਕੋਲ ਨਾਮ ਆਪਣਾ ਲਿਖਾਉਂਦੇ ਨੇ, ਹੋਰ ਵੀ ਕੋਈ ਚੀਜ਼ਾਂ ਲਿਖਵਾਉਂਦੇ ਨੇ। ਵੀਰ ਜੀ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਲੈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਮੇਰੇ ਛੋਟੇ ਜਿਹੇ ਜੋ ਉਪਰਾਲਾ ਕੀਤਾ ਅੱਖਰ ਆਰਟ ਦੇ ਉੱਤੇ ਜੀ।
ਭਾਜੀ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂ, ਆਖਿਰ ਇਸ ਨੂੰ ਕਹਿੰਦੇ ਕੀ ਹੈ, ਕੀ ਚੀਜ਼ ਹੈ ਇਹ? ਥੋੜਾ ਜਿਹਾ ਜਿਹੜੇ ਦਰਸ਼ਕ ਦੇਖਣ ਉਹਨਾਂ ਨੂੰ ਦੱਸੋ ਇਸ ਚੀਜ਼ ਬਾਰੇ।
ਇਹ ਜੀ ਵੀਰੇ, ਇਹ ਮੈਂ ਜੋ ਇਹ ਉਪਰਾਲਾ ਕੀਤਾ ਹੈ, ਉਪਰਾਲਾ ਗੁਰੂ ਸਾਹਿਬ ਦੇ ਉਦਮ ਸਦਕਾ ਹੈ ਕਿ ਜਿਹਦੇ ਵਿੱਚ ਮੈਂ ਕੈਲੀਗ੍ਰਾਫੀ ਕਰ ਪਾ ਰਿਹਾ। ਕੈਲੀਗ੍ਰਾਫੀ ਤੇ ਹੈਂਡ ਰਾਈਟਿੰਗ, ਜਿਵੇਂ ਅਸੀਂ ਕਹਿੰਦੇ ਕਿ ਹੈਂਡ ਰਾਈਟਿੰਗ ਸੋਹਣੀ ਆ, ਉਹ ਹੈਂਡ ਰਾਈਟਿੰਗ ਤੇ ਕੈਲੀਗ੍ਰਾਫੀ 'ਚ ਇੱਕ ਫਰਕ ਇਹ ਚੀਜ਼ ਹੈ ਕਿ ਇਹਦੇ ਵਿੱਚ ਅਸੀਂ ਅੱਖਰਾਂ ਦੀ ਬਣਾਵਟ ਨੂੰ ਥੋੜਾ ਨਿਖਾਰਦੇ ਹਾਂ, ਉਹਦੇ ਵਿੱਚ ਥੋੜਾ ਜਿਹਾ ਡਿਜ਼ਾਈਨਿੰਗ, ਥੋੜਾ ਆਰਟ ਆਪਣਾ ਜ਼ਰੂਰ ਸ਼ਾਮਲ ਕਰਦੇ ਹਾਂ ਕਿ ਜਿਹਦੇ ਨਾਲ ਵੇਖਣ ਵਿੱਚ ਇੱਕ ਚੀਜ਼ ਦੀ ਸਜਾਵਟੀ ਲੁੱਕ ਜਿਹੜੀ ਆ ਉਹ ਸਾਡੇ ਸਾਹਮਣੇ ਆਉਂਦੀ ਹੈ। ਸੋ ਉਹ ਸਾਰਾ ਕਾਜ ਤੁਸੀਂ ਮੇਰੇ ਸਾਹਮਣੇ ਪਿੱਛੇ ਕੀਤਾ ਹੋਇਆ ਦੇਖ ਪਾ ਰਹੇ ਹੋ ਜੀ। ਮੈਂ ਗੁਰਮੁਖੀ ਤੇ ਇੰਗਲਿਸ਼ ਵਿੱਚ ਜ਼ਿਆਦਾ ਕਰ ਰਿਹਾ ਜੀ।
ਤੇ ਤੁਹਾਨੂੰ ਆਪ ਨੂੰ ਕਿਸ ਤਰ੍ਹਾਂ ਇਸ ਦਾ ਸ਼ੌਂਕ ਪਿਆ ਇਸ ਚੀਜ਼ ਦਾ?
ਸ਼ੌਂਕ ਦੀ ਗੱਲ ਕਰਾਂ ਤਾਂ ਸ਼ੌਂਕ ਗੁਰੂ ਸਾਹਿਬ ਦੇ ਇੱਕ ਉਦਮ ਸਦਕਾ ਹੀ ਹੈ ਕਿ ਮੈਨੂੰ ਗੁਰੂ ਸਾਹਿਬ ਨੇ ਹੁਕਮਨਾਮਾ ਸਾਹਿਬ ਲਿਖਣ ਦੀ ਸੇਵਾ ਬਖਸ਼ਿਸ਼ ਕੀਤੀ। ਦੋ ਢਾਈ ਸਾਲ ਤੱਕ ਉਹ ਸੇਵਾ ਔਰ ਹੁਣ ਵੀ ਨਾਲ ਚੱਲ ਰਹੀ ਆ। ਪਰ ਸਿੰਘ ਸਾਹਿਬ ਗਿਆਨੀ ਸੁਰਜੀਤ ਸਿੰਘ ਜੀ ਸਭਰਾ ਹੋਣੀ, ਜਿਨ੍ਹਾਂ ਨੇ ਇਸ ਕਾਰਜ ਨੂੰ ਸੰਗਤਾਂ ਦੇ ਘਰਾਂ ਤੱਕ ਪਹੁੰਚਾਉਣ ਦਾ ਇੱਕ ਆਦੇਸ਼ ਦਿੱਤਾ ਕਿ ਇਹਨਾਂ ਨੂੰ ਅਸੀਂ ਸੰਗਤਾਂ ਦੇ ਘਰ ਤੱਕ ਜ਼ਰੂਰ ਲੈ ਕੇ ਜਾਈਏ। ਸੋ ਜਿੱਥੇ ਅਸੀਂ ਘਰ ਵਿੱਚ ਫੋਟੋਆਂ ਲਾਈਆਂ ਹੁੰਦੀਆਂ ਨੇ, ਜਿਸ 'ਚ ਅਸੀਂ ਅੱਜ ਡਿਜੀਟਲ ਫੋਟੋਗ੍ਰਾਫ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਉੱਤੇ ਹੱਥ ਉੱਤੇ ਇੱਕ ਓਂਕਾਰ ਲਾਗੇ ਗੜਵੀ ਜਾਂ ਬਹੁਤ ਸਾਰੀਆਂ ਐਸੇ ਅਸੀਂ ਆਪਣੇ ਹੀ ਮਨਮਤਾਂ ਦੇ ਨਾਲ ਉਹਨਾਂ ਦੇ ਰੂਪ ਨੂੰ ਵਿਗਾੜ ਰਹੇ ਹਾਂ। ਪਰ ਜਿੱਥੇ ਗੁਰੂ ਸਾਹਿਬ ਨੇ ਸਾਨੂੰ ਸੱਚੀ ਸੁੱਚੀ ਬਾਣੀ ਦਿੱਤੀ ਹੋਈ ਹੈ, ਏਕ ਪਿਤਾ ਏਕਸ ਕੇ ਹਮ ਬਾਰਕ, ਉਸ ਚੀਜ਼ ਦਾ ਪਹਿਰਾ ਦਿੰਦਿਆਂ ਹੋਇਆਂ ਅਸੀਂ ਬਾਣੀ ਗੁਰੂ ਗੁਰੂ ਹੈ ਬਾਣੀ ਦੇ ਉਸ ਦਿੱਤੇ ਹੋਏ ਉਪਰਾਲੇ ਸਦਕਾ ਇਹ ਸਾਰਾ ਇੱਕ ਕਾਰਜ ਕਰ ਰਹੇ ਹਾਂ ਕਿ ਗੁਰੂ ਸਾਹਿਬ ਤੁਸੀਂ ਆਪਣੇ ਬੱਚਿਆਂ ਕੋਲੋਂ ਇਹ ਸੇਵਾ ਲੈ ਲਿਓ ਔਰ ਹਰ ਘਰ ਦੇ ਵਿੱਚ ਗੁਰਬਾਣੀ ਜਿਹੜੀ ਆ ਉਹ ਲਗਵਾਇਓ ਜੀ।
ਪੇਸ਼ੇ ਵਜੋਂ ਤੁਸੀਂ ਕੀ ਕਰਦੇ ਹੋ ਵੈਸੇ, ਕਿ ਇਹੀ ਕੰਮ ਹੈ ਜਾਂ ਕੀ ਕਰਦੇ ਪੇਸ਼ੇ?
ਪੇਸ਼ੇ ਵਜੋਂ ਸ਼ਾਇਦ ਤੁਸੀਂ ਹੈਰਾਨ ਹੋਵੋਗੇ, ਪੇਸ਼ੇ ਵਜੋਂ ਮੈਂ ਕੰਪਿਊਟਰ ਟੀਚਰ ਹਾਂ ਜੀ।
ਅੱਛਾ,
ਇਹ ਮੇਰਾ ਜੀ ਇਸ ਕਾਰਜ ਦੇ ਨਾਲ ਮੇਰੇ ਸਟੱਡੀ ਦਾ ਕੋਈ ਲੈਣਾ ਦੇਣਾ ਨਹੀਂ ਹੈ। ਇਹ ਬਸ ਗੁਰੂ ਦੇ ਉਦਮ ਸਦਕਾ ਇਹ ਕਾਰਜ ਕੀਤਾ ਤੇ ਅੱਜ ਮੈਂ ਇਸ ਖਾਲਸਾ ਕਾਲਜ ਦੇ ਵਿਹੜੇ ਵਿੱਚ ਆਪਣਾ ਇਸ ਪ੍ਰਦਰਸ਼ਨੀ ਨੂੰ ਲੈ ਕੇ ਆਇਆ ਹੋਇਆ, ਤਾਂ ਮੇਰੇ ਲਈ ਇੱਕ ਆਪਣਾ ਸੁਭਾਗ ਹੈ, ਮੁਬਾਰਕ ਹੈ ਮੈਨੂੰ ਆਪਣੇ ਆਪ ਨੂੰ ਹੀ ਕਿ ਮੈਂ ਇੱਥੋਂ ਤੱਕ ਪਹੁੰਚ ਚੁੱਕਿਆ ਜੀ।
ਕਿਸ ਤਰ੍ਹਾਂ ਦਾ ਰਿਸਪੌਂਸ ਵੇਖ ਰਿਹਾ ਪਬਲਿਕ ਦਾ, ਲੋਕ ਆ ਰਹੇ ਨੇ, ਕਿਸ ਤਰ੍ਹਾਂ ਰਿਸਪੌਂਸ? ਕਿਉਂਕਿ ਅੱਜ ਕੱਲ੍ਹ ਲੋਕੀ ਇੰਗਲਿਸ਼ ਨੂੰ ਜ਼ਿਆਦਾ ਪ੍ਰੈਫਰੈਂਸ ਕਰਦੇ ਨੇ ਤੇ ਬਟ ਦੇਖ ਰਿਹਾ ਮੈਂ ਦੇਖ ਰਿਹਾ ਭੀੜ ਲੱਗ ਰਹੀ ਹੈ ਤੁਹਾਡੇ ਇੱਥੇ, ਲੋਕੀ ਦੇਖ ਰਹੇ, ਕਿਸ ਤਰ੍ਹਾਂ ਰਿਸਪੌਂਸ ਆ ਰਿਹਾ ਲੋਕਾਂ ਦਾ?
ਬਿਲਕੁਲ ਜੀ, ਬਿਲਕੁਲ। ਰਿਸਪੌਂਸ ਵੀਰੇ ਇਸ ਤਰੀਕੇ ਨਾਲ ਹੈ ਕਿ ਬਹੁਤ ਹੀ ਵਧੀਆ, ਮਤਲਬ ਮੈਂ ਜਿੰਨਾ ਐਕਸਪੈਕਟ ਨਹੀਂ ਸੀ ਕੀਤਾ ਉਹ ਤੋਂ ਕਿਤੇ ਵੱਧ ਹੈ। ਔਰ ਵੱਡੀ ਗੱਲ ਇਹ ਹੈ ਕਿ ਜਦੋਂ ਅਸੀਂ ਪੰਜਾਬੀ ਨੂੰ ਦੇਖ ਕੇ ਅਸੀਂ ਇਹ ਕਹਿੰਦੇ ਕਿ ਨਹੀਂ, ਮੇਰੇ ਕੋਲ ਆ ਰਹੇ ਨੇ ਕਿ ਨਾਮ ਲਿਖੋ, ਮੈਂ ਕਿਹਾ ਜੰਨਾ ਜੀ ਇੰਗਲਿਸ਼ 'ਚ, ਕਹਿੰਦੇ ਨਹੀਂ ਨਹੀਂ ਜੀ ਪੰਜਾਬੀ 'ਚ ਲਿਖਣਾ। ਸੋ ਪੰਜਾਬੀ 'ਚ ਉਹ ਸਾਰੇ ਨਾਮ ਨੂੰ ਲਿਖਵਾਉਣਾ, ਔਰ ਮੇਰੀ ਖੁਸ਼ਕਿਸਮਤੀ ਹੈ ਕਿ ਹੁਣ ਹਰ ਇੱਕ ਘਰ ਵਿੱਚ ਜਾਂ ਜਿਹੜੇ ਜਿਹੜੇ ਲੈ ਕੇ ਜਾ ਰਹੇ ਨੇ ਉਹਨਾਂ ਕੋਲੋਂ ਮੇਰੇ ਉਹ ਕੀ ਰਿੰਗ ਜਾਂ ਹੋਰ ਬਹੁਤ ਆਈਟਮਾਂ ਜਾ ਰਹੀਆਂ ਨੇ ਜੀ।
ਕੀ ਕੀ ਬਣਾ ਲੈਂਦੇ, ਕਿਸ ਕਿਸ ਚੀਜ਼ ਦਾ ਤੇ ਕਰ ਲੈਂਦੇ, ਕਿਤੇ ਕਿਤੇ ਮਤਲਬ ਕਿ ਤੁਸੀਂ ਆਪਣੀ ਕੈਲੀਗ੍ਰਾਫੀ ਕਰਦੇ ਹੋ?
ਜਿਹਦੇ ਵਿੱਚ ਮੇਰੇ ਕੋਲ ਜੀ ਸ਼ੁਰੂਆਤ ਕਰ ਲਈ ਤੇ ਪਿੱਛੇ ਲੱਗੇ ਹੋਏ ਫਰੇਮਸ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਅਸੀਂ ਗੁਰਬਾਣੀ ਦੇ ਕੁਝ ਅਲੱਗ-ਅਲੱਗ ਤੁਕਾਂ ਨੂੰ ਲਿਖਿਆ ਹੋਇਆ। ਔਰ ਜੇਕਰ ਕੋਈ ਆਪਣਾ ਕਸਟਮਾਈਜ਼ ਕਰਵਾਉਣਾ ਚਾਹੁੰਦਾ, ਜਿਹਦੇ ਵਿੱਚ ਅਸੀਂ ਕੁਝ ਕੀ ਰਿੰਗਸ ਨੇ, ਕੁਝ ਬੁੱਕ ਟੈਗ ਨੇ, ਕਿਉਂਕਿ ਅੱਜ ਬੁੱਕ ਫੇਅਰ ਲੱਗਾ ਹੋਇਆ, ਬੁੱਕ ਫੇਅਰ ਦੇ ਨਾਲ ਅਸੀਂ ਬੁੱਕ ਟੈਗਸ ਨੂੰ ਵੀ ਜ਼ਰੂਰ ਇੱਥੇ ਲੈ ਕੇ ਆਏ ਹੋਏ ਹਾਂ ਕਿ ਆਪਣੇ ਕਿਤਾਬਾਂ ਵਿੱਚ ਰੱਖਣ ਵਾਸਤੇ ਕੁਝ ਤੁਹਾਡੇ ਕੋਟਸ ਨੇ, ਕੁਝ ਤੁਹਾਡੀਆਂ ਲਾਈਨਾਂ ਨੇ, ਕੁਝ ਪੰਕਤੀਆਂ ਨੇ, ਕੁਝ ਕਵਿਤਾਵਾਂ ਨੇ ਜਿਹੜੀਆਂ ਤੁਹਾਨੂੰ ਇੱਕ ਪੋਜ਼ਿਟਿਵ ਐਨਰਜੀ ਦਿੰਦੀਆਂ ਨੇ, ਤਾਂ ਤੁਸੀਂ ਉਹ ਆਪਣੀ ਮਰਜ਼ੀ ਨਾਲ ਇੱਥੇ ਲਿਖਵਾ ਸਕਦੇ ਹੋ। ਸੋ ਮੈਂ ਉਹ ਸਾਰੀ ਚੀਜ਼ਾਂ ਇੱਥੇ ਲੈ ਕੇ ਆਇਆ, ਤੁਸੀਂ ਦੇਖ ਵੀ ਸਕਦੇ ਹੋ। ਅੱਗੇ ਕੈਨਵਸ ਦੇ ਵਿੱਚ ਵੀ ਹੈਗੇ ਨੇ, ਮਤਲਬ ਅਲੱਗ-ਅਲੱਗ ਚੀਜ਼ਾਂ ਨੇ।
ਵੈਸੇ ਮੈਂ ਦੇਖ ਰਿਹਾ ਇੱਕ ਚੀਜ਼ ਨੂੰ ਨਾ ਬੜਾ ਅਟਰੈਕਟ ਕਰ ਰਹੀ ਲੋਕਾਂ ਦਾ, ਨਾ ਇੱਕ ਅਟਰੈਕਸ਼ਨ ਖਿੱਚ ਰਹੀ ਹੈ ਇਹ ਚੀਜ਼।
ਹਾਂਜੀ ਹਾਂਜੀ ਜੀ, ਬਿਲਕੁਲ ਜੀ। ਇਹ ਬਹੁਤ ਸਾਰੇ ਐਸੇ ਇੱਥੇ ਪਤਵੰਤੇ ਸੱਜਣ ਵੀ ਆ ਰਹੇ ਨੇ ਜਿਨ੍ਹਾਂ ਵੱਲੋਂ ਇਹ ਚੀਜ਼ ਦੀ ਸ਼ਲਾਘਾ ਜ਼ਰੂਰ ਕੀਤੀ ਜਾ ਰਹੀ ਕਿ ਜੇਕਰ ਅਸੀਂ ਇੱਥੇ ਆਏ ਹੋਏ ਹਾਂ ਤਾਂ ਘੱਟੋ ਘੱਟ ਤੁਹਾਡਾ ਇਹ ਉਪਰਾਲਾ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਕਿ ਤੁਸੀਂ ਸੰਗਤਾਂ ਦੇ ਰੂਬਰੂ ਗੁਰਬਾਣੀ ਨੂੰ ਕਰ ਰਹੇ ਹੋ। ਜਿੱਥੇ ਅਸੀਂ ਅਲੱਗ-ਅਲੱਗ ਕਿਤਾਬਾਂ ਦੇ ਸਟਾਲ 'ਤੇ ਜਾ ਰਹੇ ਹਾਂ ਜਾਂ ਹੋਰ ਬਹੁਤ ਸਾਰੀਆਂ ਐਸੀ ਵੰਨਗੀਆਂ ਦੇ ਇੱਥੇ ਸਟਾਲ ਲੱਗੇ ਹੋਏ ਨੇ, ਪਰ ਜਿੱਥੇ ਇਸ ਗੁਰਬਾਣੀ ਦੇ ਸਟਾਲ ਨੂੰ ਮੈਨੂੰ ਸ਼ਲਾਘਾ ਜ਼ਰੂਰ ਕੀਤੀ ਜਾ ਰਹੀ ਹੈ ਜੀ।
ਤੇ ਵੈਸੇ ਅ, ਤੁਸੀਂ ਹੋਰ ਵੀ ਮਤਲਬ ਕਿ ਦੇਖ ਰਿਹਾ ਵਾਂ ਬੱਚਿਆਂ ਨੂੰ ਸਿਖਾਉਂਦੇ ਜਾਂ ਕੁਝ, ਕਿਉਂਕਿ ਇਹ ਚੀਜ਼ ਨੂੰ ਅੱਗੇ ਵਧਾਉਣਾ ਚਾਹੀਦਾ, ਆਪਣੇ ਸਮਾਜ 'ਚ ਵੀ ਇਸ ਚੀਜ਼ ਨੂੰ ਸਪਰੈਡ ਕਰਨਾ।
ਬਿਲਕੁਲ ਜੀ, ਮੈਂ ਇਹੀ ਚੀਜ਼ ਕਰ ਰਿਹਾ ਕਿ ਬੱਚੇ ਜਿਹੜੇ ਇੱਥੇ ਆ ਰਹੇ ਨੇ ਉਹਨਾਂ ਵੱਲੋਂ ਇਹੀ ਮੈਨੂੰ ਕਿਹਾ ਜਾ ਰਿਹਾ ਕਿ ਅਸੀਂ ਮੈਨੂੰ ਸਿਖਾਓਗੇ ਕਦੋਂ? ਹੁਣ ਵੀ ਬੱਚੇ ਆਏ ਸੀ, ਸਾਨੂੰ ਸਿਖਾਓਗੇ ਕਦੋਂ? ਕਿਉਂਕਿ ਇਹ ਚੀਜ਼ ਜਿਹੜੀ ਅਸੀਂ ਕੀਤੀ ਹੋਈ ਆ ਬੱਚਿਆਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਉਤਸ਼ਾਹ ਲੈ ਕੇ ਆ ਰਹੀ ਹੈ ਕਿ ਅਸੀਂ ਵੀ ਇਹ ਕਾਰਜ ਕਰਨਾ ਚਾਹੁੰਦੇ ਹਾਂ, ਸੋ ਤੁਸੀਂ ਕਿੱਥੋਂ ਕੀਤਾ ਸੀ ਤੇ ਅਸੀਂ ਕਿਵੇਂ ਕਰ ਸਕਦੇ ਹਾਂ। ਸੋ ਇਸ ਚੀਜ਼ ਲਈ ਮੇਰੇ ਕੋਲ ਹੁਣ ਜ਼ਰੂਰ ਸੰਪਰਕ ਵਿੱਚ ਬੱਚੇ ਆ ਰਹੇ ਨੇ ਜੀ। ਮੈਂ ਜਲਦੀ ਹੀ, ਬਹੁਤ ਜਲਦੀ ਬੱਚਿਆਂ ਨੂੰ ਇਸ ਸੇਵਾਵਾਂ ਦੇ ਨਾਲ ਰੂਬਰੂ ਹੋਵਾਂਗਾ ਜੀ।
ਵੈਸੇ ਇੱਕ ਗੱਲ ਹੈ, ਕਈ ਕਹਿੰਦੇ ਲੋਕਾਂ ਦੀ ਹੈਂਡ ਰਾਈਟਿੰਗ ਨਹੀਂ ਸਹੀ ਹੁੰਦੀ, ਤੁਹਾਡੀ ਬੜੀ ਸੋਹਣੀ ਹੈਂਡ ਰਾਈਟਿੰਗ ਆ, ਉਹਦੇ ਵਿੱਚ ਕੀ ਟਿਪ ਹੈ ਕਿ ਅਸੀਂ ਵੀ ਆਪਣੀ ਹੈਂਡ
ਨਹੀਂ, ਮੈਂ ਟਿਪ ਟਿਪ ਸਰ ਇਹਦੇ ਵਿੱਚ ਕੁਝ ਨਹੀਂ ਹੈ ਜੀ। ਮੈਂ ਮੈਂ ਤਾਂ ਸਾਫ਼-ਸਾਫ਼ ਇਹ ਕਹਿੰਦਾ ਕਿ ਮੇਰਾ ਇਹ ਕਾਰਜ ਹੈ ਹੀ ਨਹੀਂ ਜੀ। ਤੁਸੀਂ ਅੱਜ ਵੀ ਮੇਰੇ ਕੋਲੋਂ ਮੇਰੀ ਨਾਰਮਲ ਹੈਂਡ ਰਾਈਟਿੰਗ ਵੇਖ ਲਓ ਤੇ ਮੇਰੀ ਨਾਰਮਲ ਹੈਂਡ ਰਾਈਟਿੰਗ ਟੁੱਟੀ ਭੱਜੀ ਆ, ਬਟ ਕੈਲੀਗ੍ਰਾਫੀ ਦੇ ਅੰਦਰ ਜੋ ਗੁਰੂ ਸਾਹਿਬ ਇਹ ਕਾਰਜ ਮੈਨੂੰ ਦਿੱਤਾ ਹੋਇਆ, ਲਿਖ ਪਾ ਰਿਹਾ, ਔਨ ਸਪੌਟ ਕਰ ਪਾ ਰਿਹਾ, ਇਹ ਮੇਰਾ ਇੱਕ ਮੇਰਾ ਕਹਿ ਸਕਦੇ ਕਿ ਗੁਰੂ ਸਾਹਿਬ ਦਾ ਤਰਸ ਹੈ ਕਿ ਮੈਂ ਕਾਰਜ ਕਰ ਪਾ ਰਿਹਾ ਜੀ।
ਕਿਸ ਕਿਸ।